ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਤੇ ਲਓ ਅੱਜ ਬਈ ਆਪਾਂ ਤੁਹਾਨੂੰ ਆਪਾਂ ਜਿਹੜੀਆਂ ਗਾਜਰਾਂ ਬੀਜੀਆਂ ਸੀ ਉਹ ਵਿਖਾਉਣੀਆਂ ਵੀ ਜਿਵੇਂ ਆਪਾਂ ਇਦੂੰ ਕਿੰਨਾ ਟਾਈਮ ਪਹਿਲਾਂ ਆਪਾਂ ਗਾਜਰਾਂ ਬੀਜੀਆਂ ਸੀ ਨਾ, ਆਪਾਂ video ਪਾਈ ਸੀ ਤੇ ਉਹ ਤੋਂ ਪਤਾ ਲੱਗ ਜੂ ਕਿੰਨਾ ਟਾਈਮ ਹੋ ਗਿਆ ਬੀਜਿਆਂ ਨੂੰ ਤੇ ਕਿਵੇਂ ਉੱਗਰੀਆਂ ਉਹ, ਤੇ ਉਹ ਆਪਾਂ ਤੁਹਾਨੂੰ ਵਿਖਾਉਣੇ ਆ। ਤੇ ਬਾਕੀ ਦੂਜੀ ਸਬਜ਼ੀ ਜਿਹੜੀ ਆਪਣੀ ਉਹ ਵਧੀਆ ਹਜੇ ਚੱਲੀ ਜਾਂਦਾ ਕੰਮ। ਆਪਾਂ ਘਰ ਵਾਸਤੇ ਲਾਈ ਸੀ, ਆਪਾਂ ਕੋਈ ਬਈ ਵੀ ਸ਼ਹਿਰ ਲਿਜਾ ਕੇ ਵੇਚਣ ਵਾਸਤੇ ਨਹੀਂ ਲਾਈ ਸੀ, ਤੇ ਆਪਾਂ ਤਾਂ ਆਪਦੇ ਘਰ ਵਾਸਤੇ ਲਾਈ ਸੀ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਲਓ ਹੁਣ ਆਪਾਂ ਤੁਹਾਨੂੰ ਵਿਖਾਉਣੇ ਸਬਜ਼ੀ, ਤੇ ਦੱਸਿਓ ਕਮੈਂਟ ਕਰਕੇ ਕਿਵੇਂ ਆ। ਨਹੀਂ ਤਾਂ ਗਾਜਰਾਂ ਇੰਨੀਆਂ ਅਗੇਤੀਆਂ ਉੱਗਰਦੀਆਂ ਨਹੀਂ ਹੁੰਦੀਆਂ, ਤੇ ਉਹ ਆਪਾਂ ਤੁਹਾਨੂੰ ਵਿਖਾਉਣੇ ਆ। ਆਹ ਦੇਖੋ ਬਾਈ ਗਾਜਰਾਂ ਕਿੱਡੀਆਂ ਕਿੱਡੀਆਂ। ਨਹੀਂ, ਇੰਨੀਆਂ ਅਗੇਤੀਆਂ ਉੱਗਰਦੀਆਂ ਨਹੀਂ ਹੁੰਦੀਆਂ ਵੀ ਇਹ ਉੱਗਰ ਕਿਵੇਂ ਆਈਆਂ। ਤੇ ਇਹ ਤਾਂ ਆਪਾਂ ਤਜਰਬਾ ਹੀ ਕੀਤਾ ਸੀ ਬਾਈ। ਪਹਿਲਾਂ ਵੀ ਆਪਾਂ ਜਦੋਂ ਇਦੋਂ ਕਿਤੇ ਮਹੀਨਾ ਡੇਢ ਮਹੀਨਾ ਲੇਟ ਆਪਾਂ ਗਾਜਰਾਂ ਬੀਜਦੇ ਹੁੰਦੇ ਸੀ ਤੇ ਉਹ ਕਦੋਂ ਜਾ ਕੇ ਹੁੰਦੀਆਂ ਸੀ ਆਪਦੀਆਂ ਘਰ ਦੀਆਂ ਗਾਜਰਾਂ। ਤੇ ਆਪਾਂ ਅਗੇਤੀਆਂ ਬੀਜਦੀਆਂ ਸੀ। ਆਪਾਂ ਆਖਿਆ ਨਾ ਵੀ ਐਤਕੀਂ ਤਜਰਬਾ ਹੀ ਵੇਹਨੇ ਆ। ਇੱਕ ਵੱਟ ਹੀ ਲਾਈ ਸੀ ਆਪਾਂ ਇਹ, ਤੇ ਜਿਹੜੀ ਚੀਜ਼ ਦਾ ਆਪਾਂ ਨੂੰ ਪੂਰਾ ਯਕੀਨ ਸੀ ਉੱਗਰ ਆਊਗੀ, ਤੇ ਉਹਨੇ ਧੋਖਾ ਦਿੱਤਾ। ਇੱਧਰ ਆਹ ਵਿਹਲੀ ਪਈ ਆ ਵੱਟ ਸਾਰੀ ਸਾਂ ਦੀ, ਇਹ ਤੇ ਗੰਦ ਹੋ ਗਿਆ ਤੇ ਉੱਗਰਿਆ ਹੈ ਨਹੀਂ। ਇੱਥੇ ਬਈ ਆਪਾਂ ਲਾਈ ਸੀਗੀਆਂ ਮੂਲੀਆਂ, ਮੂਲੀਆਂ ਨਹੀਂ ਉੱਗਰੀਆਂ। ਇਹਦੇ ਨਾਲ ਜੇ ਗਾਜਰਾਂ ਹੀ ਬੀਜ ਦਿੰਦੇ ਆ ਤੇ ਇਹ ਉੱਗਰ ਆਉਂਦੀਆਂ। ਸਾਨੂੰ ਐਂ ਡਰ ਸੀ ਵੀ ਗਾਜਰਾਂ ਨਹੀਂ ਉੱਗਰਨੀਆਂ, ਤੇ ਗਾਜਰਾਂ ਤੁਸੀਂ ਆਪ ਹੀ ਵੇਖ ਲਓ। ਇਹ ਤਾਂ ਆਪਾਂ ਤਜਰਬਾ ਹੀ ਕੀਤਾ ਬਈ, ਐਡੀ ਕੁ ਵੱਟ ਲਾ ਕੇ, ਵੀ ਐਡੀ ਛੋਟੀ ਵੀ ਨਹੀਂ ਹੋਊਗੀ ਇਹ, 3 ਕਰਮਾਂ ਲੰਮੀ। ਤੇ ਪੂਰੀਆਂ ਵਧੀਆ ਗਾਜਰਾਂ ਉੱਗਰੀਆਂ ਬਈ। ਨਾਲੇ ਕਿੰਨੇ ਮੀਂਹ ਚ ਆਈਆਂ ਇਹ, ਮੀਂਹ ਤੋਂ ਪਹਿਲਾਂ ਬੀਜੀ ਵੀ ਆ, ਜਿਹੜਾ ਪਿੱਛੋਂ ਮੀਂਹ ਪਏ ਆ ਤੇ ਉਦੋਂ ਪਹਿਲਾਂ ਬੀਜੀ ਵੀ ਹੈ। ਤੇ ਇਹ ਆਪਾਂ ਬੀਜੀਆਂ ਸੀਗੀਆਂ, video ਪਾਈ ਸੀ ਵੀ ਪੱਟ ਕੇ ਆਪਾਂ ਐਂ ਵੱਟ ਬਣਾ ਕੇ ਪੂਰੀ ਵਧੀਆ, ਉੱਤੇ ਆਪਾਂ ਬੀ ਖਿਲਾਰਤਾ, ਉੱਤੇ ਥੋੜ੍ਹੀ ਥੋੜ੍ਹੀ ਮਿੱਟੀ ਖਿਲਾਰਤੀ। ਮਿੱਟੀ ਖਿਲਾਰ ਕੇ ਤੇ ਆਪਾਂ ਇਹਨੂੰ ਪਾਣੀ ਲਾਤਾ, ਦੋ ਪਾਣੀ ਲਗਾਤਾਰ ਹੀ ਲਾਤੇ ਸੀ। ਉਦਾਂ ਹੀ ਜਦੋਂ ਪਾਣੀ ਪੀ ਗਈ ਸੀ ਫੇਰ ਛੱਡਤਾ ਸੀ। ਤੇ ਯਾਨੀ ਕਿ ਸਲਾਬ ਚੜ੍ਹ ਗਈ ਪੂਰੀ ਵੱਟ ਨੂੰ, ਇੱਥੇ ਤੱਕ ਸਾਰੀ ਵੱਟ ਨੂੰ। ਤੇ ਫਿਰ ਅਗਲੇ ਦਿਨ ਆਪਾਂ ਫਿਰ ਨਾ ਇਹਦੇ ਤੇ ਚਰੀ ਦੇ ਸੁੱਕੇ ਜਿਹੇ ਪੱਤੇ ਸੀ, ਉਹ ਪਏ, ਉਹ ਸਿੱਟ ਤੇ ਸੀ ਇਹਦੇ ਤੇ। ਫੇਰ ਨਹੀਂ ਬਈ ਆਪਾਂ ਬਹੁਤ ਟਾਈਮ ਲਾਏ ਉਹ, ਜਦੋਂ ਪੂਰੀਆਂ ਉੱਗਰ ਆਈਆਂ ਤੇ ਉਦੋਂ ਬਾਅਦ ਆਪਾਂ ਲਾਏ ਇਹ। ਕਈ ਵਾਰੀ ਐਂ ਵੀ ਹੁੰਦਾ ਵੀ ਜਦੋਂ ਦਿਨੇ ਜ਼ਿਆਦਾ ਗਰਮੀ ਪੈਂਦੀ ਹੋਵੇ ਤੇ ਉਦੋਂ ਵੀ ਫਿਰ ਗਰਮੀ ਨਾਲ ਵੀ ਇਹ ਮਰ ਜਾਂਦੀਆਂ। ਤੇ ਪਰ ਆਪਾਂ ਉਦੋਂ ਲਾਈਆਂ ਜਦੋਂ ਥੋੜ੍ਹੀ ਜਿਹੀ ਆਪਾਂ ਨੂੰ ਲੱਗਿਆ ਵੀ ਹੁਣ ਠੰਡ ਜਿਹੀ ਮਹਿਸੂਸ ਹੁੰਦੀ ਹੈ, ਵੀ ਉਨੀ ਗਰਮੀ ਨਹੀਂ, ਵੀ ਪੱਛੋਂ ਵਗਦੀ ਆ। ਹੁਣ ਪੱਛੋਂ ਵਗਦੀ ਹੁੰਦੀ ਬਈ, ਦਿਨੇ ਹਵਾ ਵਗਦੀ ਹੈ ਤੇ ਰਾਤ ਨੂੰ ਤਰੇਲ ਪੈਂਦੀ ਆ। ਦੇਖੋ ਤੁਸੀਂ ਤਰੇਲ। ਪੂਰੀਆਂ ਕਾਮਯਾਬ ਬਈ, ਚਾਰ ਚਾਰ ਉਂਗਲਾਂ ਤੋਂ ਵੱਡੀਆਂ ਹੋਣਗੀਆਂ ਇਹ। ਹੁਣ ਇਹ ਪਾਣੀ ਮੰਗਦੀਆਂ, ਸੁੱਕਿਆ ਪਿਆ ਵਾਹਣ ਜਮਾਂ, ਤੇ ਇਹਨੂੰ ਇੱਕ ਪਾਣੀ ਲਾਵਾਂਗੇ, ਉਦੋਂ ਬਾਅਦ ਫੇਰ ਵੇਖਾਂਗੇ ਕੀ ਮਾਹੌਲ ਆ। ਤੇ ਇੱਧਰ ਆ ਬਈ ਤੋਰੀਆਂ। ਆਹ ਦੇਖੋ, ਤੋਰੀਆਂ ਵੀ ਲੱਗਦੀਆਂ ਤੇ ਤੋਰੀਆਂ ਚੱਲ ਪਈਆਂ ਹੁਣ। ਕੇਰਾਂ ਵਿੱਚ ਦੀ ਜੋ ਤੋਰੀਆਂ ਤਾਰੀਆਂ ਸਾਰਾ ਕੁਝ ਬੰਦ ਹੋ ਗਿਆ ਸੀ ਤੇ ਹੁਣ ਤਾਂ ਪਰਮਾਤਮਾ ਦੀ ਕਿਰਪਾ। ਬਸ ਪਾਣੀ ਮੰਗਦੀ ਹੈ ਕੇਰਾਂ ਸਬਜ਼ੀ ਤੇ ਵਾਰੀ ਵਾਲੇ ਦਿਨ ਆਪਾਂ ਪਾਣੀ ਲਾਵਾਂਗੇ। ਆਹ ਦੇਖੋ ਤੁਸੀਂ, ਪੂਰੇ ਫੁੱਲ ਫਲ ਲੱਗਿਆ ਹੁਣ, ਰੰਗ ਨਹੀਂ ਪੀਲਾ ਛੱਡਿਆ ਇਹਨਾਂ ਨੇ। ਆਹ ਦੇਖੋ। ਜ਼ਿਆਦਾ ਮੀਂਹ ਹੋਣੇ ਕਰਕੇ ਬਈ ਇਹਦੇ 'ਚ ਘਾਹ ਹੋ ਗਿਆ ਤੇ ਇਹਨੂੰ ਵੀ ਕੱਢਾਂਗੇ ਪਾਣੀ ਲਾਉਣ ਤੋਂ ਪਹਿਲਾਂ। ਇਹਨੂੰ ਸਵਾਰ ਕੇ ਥੱਲੇ ਫੇਰ ਪਾਣੀ ਲਾਵਾਂਗੇ, ਨਹੀਂ ਤਾਂ ਫਿਰ ਘਾਹ ਚੜ੍ਹਦਾ ਤੁਰਿਆ ਆਉਂਦਾ। ਤੇ ਆਹ ਸੀਗੇ ਬਈ ਚੌਲੇ। ਚੌਲਿਆਂ ਨੇ ਬਈ ਪਿੱਛੋਂ ਜਾ ਕੇ ਬਹੁਤ ਨਜ਼ਾਰਾ ਦਿੱਤਾ, ਨਹੀਂ ਤਾਂ ਜਿਵੇਂ ਮੀਂਹ ਪੈ ਕੇ ਸਬਜ਼ੀ ਮਹਿੰਗੀ ਹੋ ਗਈ ਸੀ ਤੇ ਬਹੁਤ ਔਖਾ ਹੋ ਜਾਂਦਾ ਮੁੜ ਕੇ, ਲੈਣੀ ਤਾਂ ਪੈਂਦੀ ਆ ਪਰ ਹੁਣ। ਤੇ ਇਹਨਾਂ ਨੇ ਬਹੁਤ ਨਜ਼ਾਰਾ ਦਿੱਤਾ। ਹੁਣ ਥੋੜ੍ਹੇ ਜਿਹੇ ਡਾਊਨ ਪਏ ਆ ਇਹ, ਇਹ ਵੀ ਪਾਣੀ ਭਾਲਦੇ ਆ। ਪਾਣੀ ਆਪਾਂ ਪਹਿਲਾਂ ਤਾਂ ਨਹੀਂ ਲਾਇਆ ਸੀ, ਮੀਂਹ ਬਾਹਲੇ ਪਈ ਗਏ ਤੇ ਮੁੜ ਕੇ ਆਹ ਦੇਖ, ਹੁਣ ਕੋਈ ਚੌਲਾ ਕਾਣਾ ਨਹੀਂ। ਤੇ ਵਧੀਆ ਦਾਣੇ ਆ। ਹੁਣ ਫੁੱਲ ਜਿਹੇ ਕੱਢਦੇ ਆ ਕਿਤੇ ਕਿਤੇ, ਤੇ ਜੇ ਫੇਰ ਚੱਲ ਪਿਆ ਤਾਂ ਨਜ਼ਾਰਾ ਆ ਜਾਊਗਾ। ਇਹ ਤੇ ਬਈ ਅਸੀਂ ਨਾ ਕੋਈ ਸਪਰੇਅ ਨਹੀਂ ਚੱਜ ਨਾਲ ਕੀਤੀ ਸੀ, ਅਸੀਂ ਆਖਿਆ ਨਾ ਬਿਨਾਂ ਸਪਰੇਅ ਤੋਂ ਹੀ ਵੇਹਨੇ ਆ। ਪਰ ਨਹੀਂ ਬਈ, ਇੱਕ ਅੱਧੀ ਸਪਰੇਅ ਤਾਂ ਕੋਈ ਕਰੜੀ ਕਰਨੀ ਪੈਂਦੀ ਆ। ਐ ਨਾ ਆਪਾਂ ਇਕੱਲੇ ਇਹਦੇ ਤੇ ਨਹੀਂ ਗੇ, ਆਪਾਂ ਹੋਰ ਵੀ ਕੰਮ ਕਰਨੇ ਹੁੰਦੇ, ਆਪਾਂ ਫਸਲਵਾੜੀ ਕੰਨੀ ਵੀ ਹੋਣਾ ਤੇ ਪੱਠੇ ਦੱਥੇ ਪਸ਼ੂ ਡੰਗਰ ਕੰਨੀ। ਤੇ ਜੇ ਆਪਾਂ ਇਕੱਲੀ ਇਹਦੇ ਤੇ ਹੋਈਏ ਫੇਰ ਚੱਲ ਆਪਾਂ ਵੀ ਔਰਗੈਨਿਕ ਜਿਵੇਂ ਵਰਤੀ ਜਾਈਏ ਵੀ, ਉਹ ਥੋੜ੍ਹਾ ਛੇਤੀ ਕਰਨੀਆਂ ਪੈਂਦੀਆਂ ਉਹਦੀਆਂ ਸਪਰੇਆਂ। ਇਹ ਇੱਕ ਸਹੀ ਸਵਾਰ ਕੇ ਕਰਤੀ ਤੇ ਮੁੜ ਕੇ ਛੇਤੀ ਲੋੜ ਨਹੀਂ। ਬਾਕੀ ਹੁਣ ਸਪਰੇਆਂ ਹੋਣੀਆਂ ਜਿਵੇਂ ਕੋਰਾਜਨ ਇਹੋ ਜਿਹੀਆਂ। ਬਾਕੀ ਬਈ ਝੋਨੇ ਵੀ ਨਿਸਰ ਆਏ। ਆਹ ਦੇਖੋ। ਹਵਾ ਵਗਦੀ ਰਹਿੰਦੀ ਹੈ ਵੀ ਪਿੱਛੋਂ ਜੀ, ਤੇ ਥੋੜ੍ਹਾ ਜਿਹਾ ਇਹਦੇ ਨਾਲ ਗਰਮੀ ਮਹਿਸੂਸ ਨਹੀਂ ਹੁੰਦੀ। ਚਲੋ ਹੁਣ ਆਪਾਂ ਜਿਹੜਾ ਆਹ ਹੈਗੀ ਹੈ, ਆਹ ਵੱਟਾਂ ਵੀ ਪੱਟ ਕੇ ਬਈ ਆਪਾਂ ਲਾਵਾਂਗੇ ਕੁਛ ਨਾ ਕੁਛ, ਵਿਹਲਾ ਨਹੀਂ ਰੱਖਣਾ ਵਾਹਣ। ਤੇ ਜਿੱਥੇ ਜਿੱਥੇ ਵਿਹਲਾ ਹੈਗਾ ਸਾਰਾ ਆਪਾਂ ਪੱਟ ਕੇ ਕੋਈ ਸਬਜ਼ੀ ਲਾਵਾਂਗੇ। ਜਿਵੇਂ ਇੱਧਰ ਘਾਹ ਖੜ੍ਹਾ ਉਹ ਵਿਹਲੇ ਥਾਂ 'ਚ, ਤੇ ਇੱਥੇ ਵੀ ਆਪਾਂ ਘਾਹ ਵੱਢ ਕੇ ਤੇ ਪੱਟ ਕੇ ਰੱਖਾਂਗੇ ਇਹਨੂੰ, ਇੱਥੇ ਲਸਣ ਲੁਸਣ ਜਾਂ ਕੁਛ ਨਾ ਕੁਛ ਲਾਵਾਂਗੇ। ਤੇ ਵਿਹਲਾ ਨਾ ਰਵੇ ਵਾਹਣ। ਵਿਹਲੇ ਵਾਹਣ 'ਚ ਬਈ ਗੰਦ ਹੀ ਹੋਈ ਜਾਂਦਾ। ਜੇ ਕੁਛ ਲੱਗਿਆ ਹੋਵੇ ਤਾਂ ਨਾਲੇ ਤਾਂ ਕੁਛ ਫਾਇਦਾ ਹੋ ਜਾਂਦਾ ਤੇ ਨਾਲੇ ਗੰਦ ਨਹੀਂ ਹੁੰਦਾ, ਇੰਨੇ ਬਹਾਨੇ ਨਾਲ ਉਹਨੂੰ ਸਵਾਰਿਆ ਜਾਂਦਾ। ਚਲੋ ਠੀਕ ਆ ਜੀ, ਆਹ ਸੀ ਆਪਣੀ ਅੱਜ ਦੀ video. ਮਿਲਦੇ ਆ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।